ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio USA ਦੇ ਨਾਲ ਤੇ ਪ੍ਰੋਗਰਾਮ ਸਪੈਸ਼ਲ ਰਿਪੋਰਟ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਭਾਰਤੀ ਮਸਾਲੇ, ਭਾਰਤੀ ਖਾਦ ਪਦਾਰਥ ਅਕਸਰ ਉੱਥੋਂ ਦੀਆਂ ਜਿਹੜੀਆਂ ਕੰਪਨੀਆਂ ਬਣਾਉਂਦੀਆਂ ਨੇ, ਅਸੀਂ ਬੜੇ ਚਾਅ ਕੇ ਖਾਂਦੇ ਹਾਂ, ਪਰ ਕੀ ਤੁਹਾਨੂੰ ਪਤਾ ਕਿ ਇਹਨਾਂ ਦੇ ਮਿਆਰ ਤੇ ਇਹਨਾਂ ਦੀ ਗੁਣਵੱਤਾ ਕਿੰਨੀ ਮਾੜੀ ਹੈ? ਅੱਜ ਦੀ ਇਸ ਰਿਪੋਰਟ ਦੇ ਵਿੱਚ ਆਪਾਂ ਇਹੀ ਚਰਚਾ ਕਰਾਂਗੇ ਕਿ ਪਿਛਲੇ 2 ਮਹੀਨਿਆਂ ਦੇ ਵਿੱਚ ਭਾਰਤ ਦੇ ਵਿੱਚ ਪੈਦਾ ਕੀਤੇ ਜਾਂਦੇ ਜਾਂ ਪ੍ਰੋਡਿਊਸ ਹੁੰਦੇ ਇਹਨਾਂ ਮਸਾਲਿਆਂ ਦੇ ਵਿੱਚ ਕੀ ਕੀ ਖਾਮੀਆਂ ਆਈਆਂ ਨੇ ਤੇ ਉੱਥੋਂ ਦਾ ਸਿਸਟਮ, ਭ੍ਰਿਸ਼ਟਾਚਾਰੀ ਸਿਸਟਮ ਕਿਵੇਂ ਉੱਥੋਂ ਦੀ ਅਫਸਰਸ਼ਾਹੀ, ਚਾਹੇ ਉਹ ਲਾਇਸੈਂਸ ਜਾਰੀ ਕਰਦੀ ਹੈ ਤੇ ਚਾਹੇ ਬਾਅਦ ਦੇ ਵਿੱਚ ਜਿਨ੍ਹਾਂ ਨੇ ਮਿਆਰ ਨੂੰ ਦੇਖਣਾ, ਜਿਨ੍ਹਾਂ ਨੇ ਗੁਣਵੱਤਾ ਨੂੰ ਦੇਖਣਾ, ਉਹ ਲੋਕ ਨੇ, ਉਹ ਕਿਵੇਂ ਇਹਨਾਂ ਲੋਕਾਂ ਦੇ ਨਾਲ ਮਿਲ ਕੇ ਮਿਲਾਵਟੀ ਚੀਜ਼ਾਂ ਨੂੰ ਉਤਸ਼ਾਹਿਤ ਕਰਦੇ ਨੇ ਤੇ ਬਾਜ਼ਾਰ ਦੇ ਵਿੱਚ ਆਉਣ ਦਿੰਦੇ ਨੇ। ਇਹ ਮਿਲਾਵਟੀ ਚੀਜ਼ਾਂ ਪੈਦਾ ਕਰਨ ਵਾਲੇ ਜਿਹੜੇ ਠੱਗ ਨੇ, ਇਹਨਾਂ ਦੀਆਂ ਭਾਰਤੀ ਹਕੂਮਤ ਦੇ ਵਿੱਚ ਅਹਿਮ ਚਿਹਰਿਆਂ ਦੇ ਨਾਲ ਫੋਟੋਆਂ ਵੀ ਨੇ। ਤੇ ਆਓ ਅੱਜ ਰਲ ਕੇ ਇਸ ਸਾਰੇ ਜਿਹੜਾ ਨੈਕਸਸ ਹੈ, ਇਹ ਸਾਰੀ ਜਿਹੜੀ ਗਿਰੋਹਬਾਜ਼ੀ ਹੈ, ਚਾਹੇ ਉਹ ਭ੍ਰਿਸ਼ਟ ਅਫਸਰਸ਼ਾਹੀ ਦੀ ਹੈ, ਚਾਹੇ ਉਹ ਭ੍ਰਿਸ਼ਟ ਤੰਤਰ ਦੇ ਸਿਆਸਤਦਾਨਾਂ ਦੀ ਹੈ ਤੇ ਚਾਹੇ ਕੁਝ ਚੰਦ ਕੁ ਠੱਗ ਲੋਕਾਂ ਦੀ ਹੈ, ਉਹਨੂੰ ਮਿਲ ਕੇ ਵੇਖਦੇ ਹਾਂ ਕਿ ਉਹ ਅਸਲ ਦੇ ਵਿੱਚ ਖੜੇ ਕਿੱਥੇ ਹੈ। ਪਿਛਲੇ 2 ਮਹੀਨਿਆਂ ਦੀਆਂ ਜੇਕਰ ਰਿਪੋਰਟਾਂ ਤੇ ਗੌਰ ਕਰੀਏ, ਪਹਿਲੀ ਗੱਲ ਤਾਂ ਇਹ ਹੈ ਕਿ ਕੁਝ ਖਾਮੀਆਂ ਸਾਡੇ ਆਪਣੇ ਦੇ ਵਿੱਚ ਵੀ ਨੇ। ਅਸੀਂ ਆਪਣੇ ਅਖੌਤੀ ਲਿਵਿੰਗ ਸਟੈਂਡਰਡ ਨੂੰ ਸ਼ੋਅ ਕਰਨ ਦੇ ਲਈ, ਝੂਠਾ ਮੂਠਾ ਜਿਹਾ ਸਟਾਰਡਮ ਦਿਖਾਉਣ ਦੇ ਲਈ, ਲੋਕਾਂ ਦੇ ਵਿੱਚ ਇਹ ਪ੍ਰਭਾਵ ਦੇਣ ਦੇ ਲਈ ਕਿ ਅਸੀਂ ਤਾਂ ਬੜੇ ਅਪਡੇਟ ਹਾਂ ਤੇ ਬੜੇ ਹੈਲਥ ਕੌਂਸ਼ੀਅਸ ਹਾਂ, ਫਿਰ ਅਸੀਂ ਇਹਨਾਂ ਪ੍ਰੋਡਕਟਸ ਦੇ ਚੱਕਰ ਦੇ ਵਿੱਚ ਫਸ ਜਾਂਦੇ ਹਾਂ। ਤੁਸੀਂ ਅਕਸਰ ਹੀ ਲੋਕਾਂ ਨੂੰ ਕਹਿੰਦਿਆਂ ਸੁਣਿਆ ਹੋਣਾ ਕਿ ਬੋਰਨਵੀਟਾ, ਇਹ ਸਾਡਾ ਬੱਚਾ ਤਾਂ ਜੀ ਬੋਰਨਵੀਟਾ ਪੀਂਦਾ ਹੈ, ਬੜਾ ਪਹਿਲਾਂ ਨਾਲੋਂ ਤੇਜ਼ ਹੋ ਗਿਆ, ਹੁਣ ਇਹ ਹੋ ਗਿਆ। ਕਮਾਲ ਦੀ ਗੱਲ ਹੈ ਕਿ ਜਿਨ੍ਹਾਂ ਪੰਜਾਬੀਆਂ ਨੂੰ ਖੁਰਾਕਾਂ ਨੇ ਪਾਲਿਆ, ਜਿਨ੍ਹਾਂ ਪੰਜਾਬੀਆਂ ਨੂੰ ਘਿਓ ਨੇ ਪਾਲਿਆ, ਜਿਨ੍ਹਾਂ ਪੰਜਾਬੀਆਂ ਨੂੰ ਗੁੜ ਤੇ ਸ਼ੱਕਰ ਨੇ ਪਾਲਿਆ, ਦੁੱਧਾਂ ਦੀਆਂ ਮਲਾਈਆਂ ਨੇ ਪਾਲਿਆ, ਲੱਸੀਆਂ ਦਹੀਂਆਂ ਨੇ ਪਾਲਿਆ, ਉਹ ਹੁਣ ਆਪਣੇ ਬੱਚੇ ਪਾਲ ਰਹੇ ਨੇ ਆਪ ਅਖੌਤੀ ਪ੍ਰੋਡਕਟਾਂ ਦੇ ਉੱਤੇ, ਜਿਨ੍ਹਾਂ ਦੀ ਕੋਈ ਗੁਣਵੱਤਾ ਹੀ ਨਹੀਂ ਹੈ, ਜਿਹੜੇ ਸਿਰਫ ਮਸ਼ਹੂਰੀਆਂ ਤੋਂ ਬਾਅਦ ਟੈਲੀਵਿਜ਼ਨ ਤੋਂ ਇੱਕ ਐਡ ਦੇਖ ਕੇ, ਇੱਕ ਮਸ਼ਹੂਰੀ ਦੇਖ ਕੇ ਅਸੀਂ ਅੰਦਾਜ਼ਾ ਲਾ ਲੈਂਦੇ ਹਾਂ ਕਿ ਆਹ ਸਾਡੇ ਬੱਚੇ ਲਈ ਠੀਕ ਆ। ਉਹਨੂੰ ਬਦਾਮ, ਅਖਰੋਟ, ਸੁੱਕੇ ਮੇਵੇ, ਦੁੱਧ, ਘਿਓ, ਦਹੀਂ, ਇਹ ਤਾਂ ਸਾਰੀਆਂ ਚੀਜ਼ਾਂ ਅਸੀਂ ਤਕਰੀਬਨ ਆਪਣੀ ਖੁਰਾਕ ਦੇ ਵਿੱਚੋਂ ਵਿਸਾਰ ਹੀ ਦਿੱਤੀਆਂ ਕੁਛ ਕੁ ਅਖੌਤੀ ਡਾਕਟਰਾਂ ਦੇ ਪਿੱਛੇ ਲੱਗ ਕੇ। ਖੈਰ, ਪਰ ਕੀ ਤੁਹਾਨੂੰ ਪਤਾ ਹੈ ਕਿ ਜਿਹੜੇ ਬੋਰਨਵੀਟੇ ਹੋਣੀ ਆ ਜਾਂ ਹੋਰ ਜਿਹੜੇ ਪ੍ਰੋਡਕਟ ਆ, ਇਹਨਾਂ ਦੇ ਮਿਆਰ ਕੀ ਨੇ? ਕਿਹਨੇ ਕਿਹਾ ਕਿ ਇਹ ਸਾਰੇ ਪ੍ਰੋਡਕਟ ਹੀ ਵਧੀਆ ਨੇ? ਪਰ ਸਾਰੇ ਮਾੜੇ ਵੀ ਨਹੀਂਗੇ। ਇੱਥੇ ਸਾਰੇ ਪ੍ਰੋਡਕਟ ਨੂੰ ਮਾੜਾ ਨਹੀਂ ਆਪਾਂ ਕਹਿੰਦੇ, ਪਰ ਜਿਸ ਮੁਲਕ ਦੇ ਵਿੱਚ ਲਾਇਸੈਂਸ ਮਿਆਰ ਦੇ ਨਾਲ ਨਹੀਂ ਬਲਕਿ ਪੈਸੇ ਦੇ ਨਾਲ ਮਿਲਦਾ ਹੋਵੇ, ਉੱਥੇ ਕੁਆਲਿਟੀ ਮਾਇਨੇ ਖੇਜ਼ ਨਹੀਂ ਰਹਿੰਦੀ। ਜਿੱਥੇ ਚੀਜ਼ਾਂ ਸਿਰਫ ਰਾਸ਼ਟਰਵਾਦ ਦੀ ਪੁੱਠ ਚਾੜ੍ਹ ਕੇ ਵਿਕਦੀਆਂ ਹੋਣ, ਉੱਥੇ ਕੁਆਲਿਟੀ ਮੈਟਰ ਨਹੀਂ ਕਰਦੀ। ਜਿੱਥੇ ਚੀਜ਼ਾਂ ਤੁਹਾਡੀਆਂ ਚੰਦ ਪੋਲੀਟੀਸ਼ੀਅਨਾਂ ਦੇ ਨਾਲ ਤਸਵੀਰਾਂ ਦੇ ਨਾਲ ਹੀ ਵਿਕ ਜਾਂਦੀਆਂ ਹੋਣ, ਉੱਥੇ ਇਹ ਚੀਜ਼ਾਂ ਮੈਟਰ ਨਹੀਂ ਕਰਦੀਆਂ। ਰਾਮਦੇਵ ਵਰਗੇ ਜਿਹੜੇ ਠੱਗਾਂ ਦੇ ਟੋਲੇ ਨੇ, ਜਿਨ੍ਹਾਂ ਨੂੰ ਅਦਾਲਤਾਂ 'ਚੋਂ ਵੀ ਫਿਟਕਾਰਾਂ ਪੈ ਗਈਆਂ, ਜਿਨ੍ਹਾਂ ਨੂੰ ਵੱਖ-ਵੱਖ ਏਜੰਸੀਆਂ ਜਿਹੜੀਆਂ ਮਾਪਦੰਡ ਦੇ ਮਿਆਰ ਨੂੰ ਵੇਖਦੀਆਂ ਨੇ, ਉਹਨਾਂ ਨੇ ਵੀ ਲਾਇਸੈਂਸ ਇਹਨਾਂ ਦੇ ਰੱਦ ਕੀਤੇ ਆ, ਪਰ ਬਾਵਜੂਦ ਇਸ ਦੇ ਮਜਾਲ ਆ ਕੰਨ ਤੇ ਜੂੰ ਵੀ ਸਰਕੇ।
ਇਹ ਲੋਕ ਜਿਹੜੇ ਠੱਗਾਂ ਦੇ ਟੋਲੇ ਨੇ, ਇਹਦਾ ਵੇਚ ਕੇ ਦਾਤਣਾ ਵੀ, ਪਰ ਤੁਹਾਨੂੰ ਪਤਾ ਕਿ ਕਿਸਾਨਾਂ ਨੂੰ ਫਸਲ ਵੇਚਣ ਵਾਸਤੇ ਵੀ ਸੜਕਾਂ ਤੇ ਬਹਿਣਾ ਪੈਂਦਾ ਵਾ। ਕਿਹੜੇ ਲੋਕ ਨੇ ਜਿਹੜੇ ਲਾਇਸੈਂਸ ਜਾਰੀ ਕਰਦੇ ਨੇ? ਚਲੋ ਲਾਇਸੈਂਸ ਜਾਰੀ ਤਾਂ ਕਰ ਦਿੱਤਾ, ਪਰ ਕਿਸੇ ਸਰਕਾਰੀ ਕਾਲੀ ਭੇਡ ਜਾਂ ਭ੍ਰਿਸ਼ਟ ਸਿਆਸਤਦਾਨ ਨੇ ਉਹਨੂੰ ਦਵਾ ਤਾਂ ਹੋਣਾ, ਪਰ ਬਾਅਦ ਦੇ ਵਿੱਚ ਕੋਈ ਚੈਕਿੰਗ ਹੈ? ਕੋਈ ਕੁੰਡਾ ਹੀ ਨਹੀਂ ਹੈ। ਸੋ ਖੈਰ, ਬਿਨਾਂ ਝਿਜਕੇ ਪ੍ਰੋਡਕਟ ਵੇਚੇ ਜਾ ਰਹੇ ਨੇ, ਕਰੋੜਾਂ ਰੁਪਏ ਦਾ ਕਾਰੋਬਾਰ ਕੀਤਾ ਜਾ ਰਿਹਾ, ਕਿਸੇ ਨੂੰ ਮਸ਼ਹੂਰੀ ਦੀ ਪੁੱਠ ਚਾੜ੍ਹੀ ਜਾ ਰਹੀ ਹੈ ਤੇ ਕਿਸੇ ਨੂੰ ਰਾਸ਼ਟਰਵਾਦ ਦੇ ਲਈ। ਇਹਦੇ ਲਈ ਆਪਾਂ ਇੱਕ ਪੂਰੀ ਪਿਛਲੇ 2 ਮਹੀਨਿਆਂ ਦੀ ਜਿੰਨੀਆਂ ਵੀ ਖਬਰਾਂ ਆਈਆਂ, ਉਹਨਾਂ ਦੀ ਪੂਰੀ ਇੱਕ ਸੀਰੀਜ਼ ਦਾ ਵਿਸ਼ਲੇਸ਼ਣ ਕੀਤਾ ਤੇ ਅਪ੍ਰੈਲ ਤੋਂ ਮਈ ਤੱਕ ਕੀ ਕੁਛ ਵਾਪਰਿਆ, ਇਹ ਖਬਰਾਂ ਤੁਹਾਡੇ ਤੱਕ ਆਪਾਂ ਸਾਂਝੀਆਂ ਕਰਦੇ ਹਾਂ ਤੇ ਕਿਵੇਂ ਕਿਵੇਂ। ਹੁਣ ਬੌਰਨਵੀਟੇ ਤੋਂ ਹੀ ਆਪਾਂ ਸ਼ੁਰੂ ਕੀਤਾ ਸੀ ਨਾ। ਅਪ੍ਰੈਲ 16 ਨੂੰ ਇੱਕ ਖਬਰ ਮਿਲਦੀ ਆ, ਵਣਜ ਤੇ ਸਨਅਤ ਮੰਤਰਾਲੇ ਵੱਲੋਂ ਹਾਲ ਹੀ ਦੇ ਵਿੱਚ ਈ-ਕਾਮਰਸ ਪਲੇਟਫਾਰਮਾਂ ਨੂੰ ਬੌਰਨਵੀਟਾ ਤੇ ਇਸ ਤਰ੍ਹਾਂ ਦੇ ਹੋਰ ਪਦਾਰਥਾਂ ਨੂੰ ਹੈਲਥ ਡਰਿੰਕ ਦੀ ਸ਼੍ਰੇਣੀ ਦੇ ਵਿੱਚੋਂ ਹਟਾਉਣ ਦੇ ਲਈ ਨਿਰਦੇਸ਼ ਦਿੱਤੇ ਜਾਂਦੇ ਤੇ ਪਾਰਦਰਸ਼ਤਾ ਤੇ ਖਪਤਕਾਰ ਜਾਗਰੂਕਤਾ ਵਧਾਉਣ ਦੇ ਲਈ ਜ਼ਰੂਰੀ ਕਦਮ ਮੰਨਿਆ ਜਾ ਸਕਦਾ ਹੈ। ਮੰਤਰਾਲੇ ਦੀ ਇਹ ਪੇਸ਼ਕਦਮੀ ਕਿਉਂ ਆਈ ਹੈ? ਜਿਹੜਾ ਵਣਜ ਤੇ ਸਿਹਤ ਸਨਅਤ ਮੰਤਰਾਲਾ ਹੈ, ਉਹਨੂੰ ਬਾਲ ਅਧਿਕਾਰਾਂ ਦੀ ਰਾਖੀ ਦੇ ਲਈ ਇੱਕ ਕੌਮੀ ਕਮਿਸ਼ਨ ਵੱਲੋਂ ਕੀਤੀ ਗਈ ਪੜਤਾਲ ਤੋਂ ਬਾਅਦ ਇਹਨਾਂ ਨੇ ਨਿਰਦੇਸ਼ ਜਾਰੀ ਕੀਤੇ, ਜਿਹਦੇ ਵਿੱਚ ਕਿਹਾ ਗਿਆ ਕਿ ਐਫਐਸ ਐਕਟ 2006 ਦੇ ਤਹਿਤ ਹੈਲਥ ਡਰਿੰਕ ਦੀ ਕੋਈ ਪਰਿਭਾਸ਼ਾ ਹੀ ਨਹੀਂ ਹੈ। ਇਸ ਮਹੀਨੇ ਪਹਿਲਾਂ Food Safety and Standards Authority of India, FSSAI ਜਿਹਨੂੰ ਆਪਾਂ ਕਹਿੰਦੇ ਨੇ, ਉਹਨੇ ਸਪਸ਼ਟ ਕੀਤਾ ਸੀਗਾ ਕਿ ਡੇਅਰੀ, ਅਨਾਜ ਤੇ ਮਾਲਟ ਆਧਾਰਿਤ ਪੀਣ ਵਾਲੇ ਪਦਾਰਥਾਂ ਉੱਪਰ ਹੈਲਥ ਡਰਿੰਕ ਜਾਂ ਐਨਰਜੀ ਡਰਿੰਕ ਦਾ ਲੇਬਲ ਲਾ ਕੇ ਵੇਚਿਆ ਨਹੀਂ ਜਾਣਾ ਚਾਹੀਦਾ। ਹੁਣ ਤਿੰਨ ਇਹਦੇ ਚ ਮੇਨ ਵੱਡੀਆਂ ਅਥਾਰਟੀਜ਼ ਇਨਵੋਲਵ ਨੇ। ਪਹਿਲੀ Food Safety and Standards Authority of India, ਜਿਹੜੀ ਕਿ ਸਭ ਤੋਂ ਵੱਡੀ ਅਥਾਰਟੀ ਹੈ, FSSAI। ਹਰ ਪੈਕ ਦੇ ਤੁਸੀਂ ਪੜ੍ਹਿਆ ਹੋਣਾ FSSAI ਦਾ ਜਿਹੜਾ ਟੈਗ ਜਿਹਾ ਲੱਗਿਆ ਹੁੰਦਾ, ਇੱਕ ਮੋਹਰ ਜਿਹੀ ਲੱਗੀ ਹੁੰਦੀ ਹੈ, ਉਹ ਇਨਵੋਲਵ ਹੈ। ਇਹਦੇ ਨਾਲ ਨਾਲ ਐਫਐਸ ਐਕਟ 2006, ਉਹਦੇ 'ਚ ਕੋਈ ਤਾਂ ਹੈ ਹੀ ਨਹੀਂਗਾ ਹੈਲਥ ਡਰਿੰਕ ਨਾਂ ਦੀ ਚੀਜ਼, ਪਰ ਇਹ ਬੋਰਨਵੀਟਾ ਤੇ ਹੋਰ ਕਿੰਨੇ ਵਿਕਦੇ ਆਪਾਂ ਸਾਰਿਆਂ ਦੇ ਸਾਹਮਣੇ ਹੀ ਹੈ। ਅਸੀਂ ਆਪਣਾ ਅਖੌਤੀ ਸਟੈਂਡਰਡ ਸ਼ੋਅ ਕਰਦੇ ਹਾਂ, ਅਸੀਂ ਤਾਂ ਜੀ ਰਾਤ ਨੂੰ ਬੋਰਨਵੀਟਾ ਪੀਂਦੇ ਹਾਂ, ਦੁੱਧ ਨਹੀਂ ਪੀਂਦੇ। ਇਸ ਤਰ੍ਹਾਂ ਦੀਆਂ ਫੁਕਰੀਆਂ ਵੀ ਅਸੀਂ ਮਾਰਦੇ ਹਾਂ। ਖੈਰ, ਹੁਣ ਤੁਹਾਨੂੰ ਪਤਾ ਲੱਗ ਗਿਆ ਨਾ ਕਿ ਕੌਮੀ ਇੱਕ ਬਾਲ ਅਧਿਕਾਰ ਸੰਸਥਾ ਹੈ, ਜਿਹਨੇ ਕੌਮੀ ਕਮਿਸ਼ਨ ਵੱਲੋਂ ਪੜਤਾਲ ਕੀਤੀ ਗਈ ਰਿਪੋਰਟ ਤੋਂ ਬਾਅਦ ਇਹ ਖੁਲਾਸਾ ਹੋਇਆ ਕਿ ਹੈਲਥ ਡਰਿੰਕ ਦੀ ਕੋਈ ਪਰਿਭਾਸ਼ਾ ਹੀ ਨਹੀਂ ਹੈ। ਬਾਅਦ ਦੇ ਵਿੱਚ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਹਟਾਓ। ਖੈਰ, 23 ਅਪ੍ਰੈਲ ਨੂੰ ਇੱਕ ਹੋਰ ਖਬਰ ਮਿਲਦੀ ਆ, ਜਿਹਦੇ ਚ ਬੋਰਨਵੀਟਾ ਦੇ ਨਾਲ ਨਾਲ ਨੈਸਲੇ ਦੇ ਵੀ ਕੁਝ ਪ੍ਰੋਡਕਟਾਂ ਬਾਰੇ ਦੱਸਿਆ ਜਾਂਦਾ ਹੈ। ਬਾਜ਼ਾਰ ਦੇ ਵਿੱਚ ਵਿਕਦੀਆਂ ਖੁਰਾਕੀ ਉਤਪਾਦਾਂ ਦੇ ਵਿੱਚ ਖੰਡ, ਲੂਣ ਤੇ ਵਸਾ, ਫੈਟ ਦੀ ਜ਼ਿਆਦਾ ਮਾਤਰਾ ਪਾਏ ਜਾਣ ਦੀਆਂ ਰਿਪੋਰਟਾਂ ਉਜਾਗਰ ਹੋਣ ਦੇ ਨਾਲ ਜਨਤਕ ਸਿਹਤ ਤੇ ਪਾਰਦਰਸ਼ਤਾ ਮੁਤੱਲਕ ਨਵੇਂ ਸਿਰੇ ਤੋਂ ਵਿਚਾਰ ਚਰਚਾ ਸ਼ੁਰੂ ਹੋਈ ਹੈ। ਬੌਰਨਵੀਟਾ ਤੇ ਨੈਸਲੇ ਵਰਗੀਆਂ ਵੱਡੀਆਂ ਵੱਡੀਆਂ ਕੰਪਨੀਆਂ ਦੇ ਉਤਪਾਦਾਂ ਨੂੰ ਛਾਣਬੀਣ ਤੇ ਜਵਾਬਦੇਹੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਨੈਸਲੇ ਨੇ ਇਸ ਮਾਮਲੇ ਦੇ ਵਿੱਚ ਜ਼ਿੰਮੇਵਾਰੀ ਤੋਂ ਕੰਮ ਲਿਆ ਹੈ ਤੇ ਉਹਨੇ ਉਤਪਾਦਾਂ ਦੇ ਵਿੱਚ ਖੰਡ, ਲੂਣ ਤੇ ਵਸਾ ਦੀ ਮਾਤਰਾ ਘਟਾਈ ਹੈ ਤੇ ਉਹ ਹੁਣ ਉਸ ਤੋਂ ਬਾਅਦ ਖੁਰਾਕੀ ਵਸਤਾਂ ਦੀ ਇਸ ਵੱਡੀ ਫਰਮ ਵੱਲੋਂ ਪਿਛਲੇ ਸਾਲ ਕੁਝ ਸਾਲਾਂ ਦੇ ਦੌਰਾਨ ਮੈਗੀ ਮਸਾਲਾ ਨੂਡਲ ਦੇ ਵਿੱਚ ਲੂਣ ਦੀ ਮਾਤਰਾ ਤੇ ਨਵਜੰਮੇ ਬੱਚਿਆਂ ਦੇ ਖਾਦ ਪਦਾਰਥਾਂ ਦੇ ਵਿੱਚ ਮਿੱਠੇ ਦੀ ਮਾਤਰਾ ਘੱਟ ਕਰਨ ਤੋਂ ਲੈ ਕੇ ਜੀਵਨ ਸ਼ੈਲੀ ਦੇ ਅਨੁਕੂਲ ਬਿਹਤਰ ਬਦਲ ਮੁਹੱਈਆ ਕਰਵਾਉਣ ਦੇ ਯਤਨ ਕੀਤੇ ਜਾ ਰਹੇ ਨੇ, ਤਾਂ ਕਿ ਆਪਣੇ ਕਾਰੋਬਾਰੀ ਹੁਲਾਰੇ ਨੂੰ ਬਰਕਰਾਰ ਰੱਖਿਆ ਜਾ ਸਕੇ। ਹੁਣ ਤੁਸੀਂ ਨੈਸਲੇ ਵੀ ਘਿਰਦਾ ਦੇਖ ਲਿਆ, ਬੌਨਵੀਟਾ ਵੀ ਘਿਰਦਾ ਦੇਖ ਲਿਆ, ਮੈਗੀ ਵੀ ਘਿਰਦੀ ਦੇਖ ਲਈ ਤੇ ਆਓ ਆਪਾਂ ਅਗਲੀ ਗੱਲ ਕਰਦੇ ਹਾਂ। 24 ਅਪ੍ਰੈਲ ਨੂੰ ਇੱਕ ਹੋਰ ਖਬਰ ਛਪਦੀ ਹੈ ਰਾਮਦੇਵ ਦੇ ਬਾਰੇ। ਸੁਪਰੀਮ ਕੋਰਟ ਦੇ ਵਿੱਚ ਝਾੜ ਪੈਂਦੀ ਹੈ ਇਹਨੂੰ, ਜਿਹੜੇ ਇਸ਼ਤਿਹਾਰਾਂ ਦੀ, ਜਿਹੜੀ ਟੀਵੀ ਐਡ ਦੀ ਮੈਂ ਗੱਲ ਕੀਤੀ ਸੀ, ਉਸੇ ਮਾਮਲੇ ਦੇ ਵਿੱਚ ਇੱਕ ਜਨਹਿਤ ਪਟੀਸ਼ਨ ਦੇ ਬਾਰੇ ਸੁਣਵਾਈ ਕਰ ਰਹੀ ਸੀ ਸੁਪਰੀਮ ਕੋਰਟ ਤੇ ਉਹਨਾਂ ਨੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਸਮੇਤ ਕੇਂਦਰ ਦੇ ਤਿੰਨ ਮੰਤਰਾਲਿਆਂ ਨੂੰ ਕਟਹਿਰੇ ਦੇ ਵਿੱਚ ਖੜਾ ਕੀਤਾ। ਅਦਾਲਤ ਦਾ ਕਹਿਣਾ ਇਹ ਹੈ ਕਿ ਕੇਂਦਰ ਤੇ ਰਾਜਾਂ ਦੇ ਪੱਧਰ ਤੇ ਪ੍ਰਸ਼ਾਸਕੀ ਪ੍ਰਬੰਧਾਂ ਦੇ ਬਾਵਜੂਦ ਆਮ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਿਉਂ ਕੀਤਾ ਜਾ ਰਿਹਾ ਹੈ? ਸਿਹਤ ਸੰਭਾਲ ਸੰਬੰਧੀ ਵਿਭਾਗਾਂ ਤੇ ਲਾਇਸੈਂਸਾਂ ਸੰਬੰਧੀ ਨਿਗਰਾਨਾਂ ਦੇ ਹੁੰਦਿਆਂ ਅਜਿਹੇ ਗੋਰਖ ਧੰਦੇ ਚੱਲਦੇ ਕਿਵੇਂ ਆ? ਲੋਕਾਂ ਨੂੰ ਬਿਹਤਰ ਸਿਹਤ ਦਾ ਛਲਾਵਾ ਦੇ ਕੇ ਲੁੱਟ ਕਿਉਂ ਲਿਆ ਜਾਂਦਾ ਹੈ? ਉਹ ਆਪਣੇ ਇਲਾਜ ਲਈ ਪੈਸੇ ਖਰਚ ਕਰਦੇ ਆ, ਪਰ ਬਾਅਦ ਦੇ ਵਿੱਚ ਪਤਾ ਲੱਗਦਾ ਕਿ ਉਹਨਾਂ ਨੂੰ ਗੁੰਮਰਾਹ ਕੀਤਾ ਗਿਆ ਸੀ। ਇਹ ਮਾਮਲਾ ਪਤੰਜਲੀ ਆਯੁਰਵੈਦਿਕ ਦੀ ਗੁੰਮਰਾਹਕੁਨ ਇਸ਼ਤਿਹਾਰਬਾਜ਼ੀ ਦਾ ਹੈ, ਜਿਸ ਸੰਬੰਧੀ ਸੁਪਰੀਮ ਕੋਰਟ ਦੇ ਵਿੱਚ ਜਨਤਕ ਪਟੀਸ਼ਨ ਦਾਖਲ ਕੀਤੀ ਗਈ ਸੀ। ਇਹਦੇ ਵਿੱਚ ਇਹ ਕਿਹਾ ਗਿਆ ਸੀਗਾ ਕਿ ਰਾਮਦੇਵ ਦੀ ਅਗਵਾਈ ਵਾਲੀ ਪਤੰਜਲੀ ਆਯੁਰਵੇਦ ਨੇ ਕਰੋਨਾ ਕਾਲ ਦੇ ਦੌਰਾਨ ਕੋਰੋਨਿਲ ਨਾਮੀ ਦਵਾਈ ਮਾਰਕੀਟ ਦੇ ਵਿੱਚ ਉਤਾਰਦਿਆਂ ਦਾਅਵਾ ਕੀਤਾ ਕਿ ਇਹਦੇ ਨਾਲ ਕਰੋਨਾ ਦਾ ਇਲਾਜ ਸੰਭਵ ਹੈ। ਅਦਾਲਤ ਨੇ ਇਹਨੂੰ ਦੱਸਿਆ ਕਿ ਇਹਨਾਂ ਦਾਅਵਿਆਂ ਨੂੰ ਬੇਬੁਨਿਆਦ ਕਰਾਰ ਦਿੱਤਾ। ਪਟੀਸ਼ਨ ਦਾਇਰ ਕੀਤੀ ਸੀ ਇੰਡੀਅਨ ਮੈਡੀਕਲ ਐਸੋਸੀਏਸ਼ਨ ਨੇ। ਉਸ ਤੋਂ ਬਾਅਦ ਮਾਮਲੇ ਦੀ ਜਦੋਂ ਸੁਣਵਾਈ ਚੱਲ ਰਹੀ ਸੀ, ਪਤੰਜਲੀ ਆਯੁਰਵੇਦ ਆਪਣੇ ਪੱਖ ਦੇ ਵਿੱਚ ਕੋਈ ਪ੍ਰਮਾਣ ਨਹੀਂ ਦੇ ਸਕਿਆ। ਇਹ ਉਹਨਾਂ ਦਿਨਾਂ ਦੀਆਂ ਗੱਲਾਂ ਨੇ ਜਦੋਂ ਰਾਮਦੇਵ ਹੋਣੀ ਕਹਿੰਦੇ ਸੀ, ਕਹਿੰਦੇ ਜੀ ਸਾਡੇ ਸਮਰਥਕ ਬਾਹਰ ਬਾਹਲੇ ਖੜੇ ਆ, ਅਸੀਂ ਕੋਰਟ ਦੇ ਵਿੱਚ ਆ ਨਹੀਂ ਸਕਦੇ। ਕੋਰਟ ਕਹਿੰਦੀ ਇਹ ਤੇਰੇ ਕੋਈ ਵੱਡ ਵਡੇਰੇ ਦਾ ਰਾਜ ਨਹੀਂ ਹੈ ਕਿ ਤੂੰ ਚਾਹਵੇਂ ਅਦਾਲਤ ਦੇ ਵਿੱਚ ਆਵੇਂ, ਤੂੰ ਚਾਹਵੇਂ ਤਾਂ ਅਦਾਲਤ ਦੇ ਵਿੱਚ ਨਾ ਆਵੇ। ਧੂ ਕੇ ਫੜ ਕੇ ਉਹਨੂੰ, ਰਾਮਦੇਵ ਨੂੰ ਅਦਾਲਤੀ ਕਟਹਿਰੇ ਦੇ ਵਿੱਚ ਖੜਾ ਕੀਤਾ ਗਿਆ। ਇਹ ਉਹੀ ਰਾਮਦੇਵ ਆ ਜਿਹਦੇ ਲੱਖਾਂ ਬੀਬੀਆਂ ਪ੍ਰਸ਼ੰਸਕ ਨੇ। ਕਈ ਲੋਕਾਂ ਨੂੰ ਤਾਂ ਮੂੰਹ ਦੇ ਉੱਤੇ ਪੱਟੀ, ਅੱਖਾਂ ਦੇ ਉੱਤੇ ਐਸੀ ਬੰਨ੍ਹੀ ਗਈ ਹੈ, ਉਹਨਾਂ ਨੂੰ ਲੱਗਦਾ ਕਿ ਜੇ ਰਾਮਦੇਵ ਹੈ ਤਾਂ ਯੋਗ ਹੈ। ਮਤਲਬ ਤੁਸੀਂ ਦੇਖੋ, ਲੋਕਾਂ ਦੇ ਮਨਾਂ ਦੇ ਵਿੱਚ ਘੋਲ ਕੀ ਦਿੱਤਾ ਗਿਆ, ਉਹਨਾਂ ਦੇ ਦਿਮਾਗਾਂ ਦੇ ਵਿੱਚ ਘੋਲ ਕੇ ਪਾ ਕੇ ਦਿੱਤਾ ਗਿਆ। ਯੋਗ ਸਦੀਆਂ ਤੋਂ ਚੱਲ ਰਿਹਾ ਹੈ। ਰਾਮਦੇਵ ਕੋਲੇ ਕੋਈ ਲਾਇਸੈਂਸ ਨਹੀਂ ਹੈ ਕਿ ਜਿੰਨਾ ਚਿਰ ਉਹ ਜਿਉਂਦਾ ਵਾ ਤੇ ਓਨਾ ਚਿਰ ਯੋਗ ਆ। ਯੋਗ ਦੀ ਇੱਕ ਅਲੱਗ ਪੱਧਤੀ ਆ, ਯੋਗ ਇੱਕ ਅਲੱਗ ਸਰੀਰਕ ਕਿਰਿਆ, ਸਰੀਰਕ ਇੱਕ ਅਧਿਆਤਮਕ ਲੈਵਲ ਤੇ ਜੁੜਨ ਦੀ ਗੱਲ ਕਹਿ ਸਕਦੇ ਹਾਂ ਆਪਾਂ, ਪਰ ਫਿਰ ਵੀ ਓਡੀ ਗੱਲ ਨਹੀਂ ਹੈ। ਪਰ ਯੋਗ ਇੱਕ ਨਾ ਤਾਂ ਸਾਧਨਾ ਆ, ਨਾ ਇਹ ਸਰੀਰ ਦੀ ਇੱਕ ਐਕਸਰਸਾਈਜ਼ ਹੈ ਬਸ। ਠੀਕ ਹੈ, ਕਈ ਲੋਕਾਂ ਲਈ ਯੋਗ ਸਾਧਨਾ ਹੋ ਸਕਦੀ ਹੈ, ਆਪਾਂ ਉਹਦੇ ਤੇ ਚਲੋ ਕਿੰਤੂ ਵੀ ਨਹੀਂ ਕਰਦੇ, ਪਰ ਰਾਮਦੇਵ ਕੋਲੇ ਲਾਇਸੈਂਸ ਨਹੀਂ ਹੈ ਕਿ ਜਿੰਨਾ ਚਿਰ ਇਹ ਆ ਜਾਂ ਇਹਨੇ ਯੋਗ ਨੂੰ ਅੱਗੇ ਲੈ ਕੇ ਆਂਦਾ। ਪਹਿਲਾਂ ਵੀ ਯੋਗ ਗੁਰੂ ਹੋਏ ਨੇ, ਪਰ ਖੈਰ ਰਾਮਦੇਵ ਤੇ ਕਿਉਂਕਿ ਸਰਕਾਰੀ ਛਤਰ ਛਾਇਆ ਬਹੁਤ ਹੈ, ਇਸ ਕਰਕੇ ਉਹਦੀ ਜ਼ਿਆਦਾ ਕੁਛ ਐਡ ਆ। ਕੁਛ ਚਾਰ ਪੰਜ ਫਿਲਮੀ ਬੀਬੀਆਂ ਨੇ ਜਿਹੜੀਆਂ ਉਹਨੂੰ ਫੋਲੋ ਕਰਦੀਆਂ ਨੇ ਤੇ ਇਸ ਕਰਕੇ ਬੀਬੀਆਂ ਦੇ ਫੋਲੋਅਰ ਫਿਰ ਆਪੇ ਰਾਮਦੇਵ ਨੂੰ ਫੋਲੋ ਕਰੀ ਜਾਂਦੇ ਆ। ਖੈਰ, ਇਹ ਉਹ ਪੇਸ਼ੀ ਸੀਗੀ, ਜਿਹਦੇ ਵਿੱਚ ਫਿਰ ਅਦਾਲਤ ਨੇ ਕਿਹਾ ਕਿ ਪਤੰਜਲੀ ਆਯੁਰਵੇਦ ਜਿਸ ਤਰ੍ਹਾਂ ਇਸ਼ਤਿਹਾਰਬਾਜ਼ੀ ਕਰਦਾ ਆਇਆ, ਇਸੇ ਤਰ੍ਹਾਂ ਹੁਣ ਅਖਬਾਰਾਂ ਦੇ ਵਿੱਚ ਵੀ ਇਸ਼ਤਿਹਾਰ ਦੇਵੇ ਤੇ ਕਵੇ ਕਿ ਮੈਂ ਗੁੰਮਰਾਹਕੁੰਨ ਇਸ਼ਤਿਹਾਰਬਾਜ਼ੀ ਬਾਰੇ ਕੀਤੀ ਹੈ ਤੇ ਮਾਫੀ ਮੰਗੇ। ਪਰ ਪਤੰਜਲੀ ਨੇ ਫਿਰ 5 17 ਦਾ 5 4 17 ਦਾ ਇਸ਼ਤਿਹਾਰ ਦੇ ਕੇ ਖਾਨਾ ਪੂਰਤੀ ਦਾ ਯਤਨ ਕੀਤਾ ਸੀਗਾ ਤੇ ਪਤੰਜਲੀ ਆਯੁਰਵੇਦ ਲਿਮਟਿਡ ਦੇ ਇਸ ਵਿਹਾਰ ਤੋਂ ਖਫਾ ਅਦਾਲਤ ਨੇ ਰਾਮਦੇਵ ਤੇ ਕੰਪਨੀ ਦੇ ਮੈਨੇਜਿੰਗ ਡਾਇਰੈਕਟਰ ਬਾਲਕ੍ਰਿਸ਼ਨ ਦੀ ਖਿਚਾਈ ਕੀਤੀ ਸੀ। ਇਸੇ ਤਰ੍ਹਾਂ ਫਿਰ 30 ਅਪ੍ਰੈਲ ਦੀ ਖਬਰ ਹੈ ਜਿਹੜੀ ਦੀ ਵਾਇਰ ਦੇ ਵਿੱਚ ਇੱਕ ਰਿਪੋਰਟ ਛਪੀ ਹੈ 30 ਅਪ੍ਰੈਲ ਨੂੰ। ਉੱਤਰਾਖੰਡ ਲਾਇਸੈਂਸਿੰਗ ਅਥਾਰਟੀ ਨੇ ਵਾਰ-ਵਾਰ ਗੁੰਮਰਾਹਕੁੰਨ ਇਸ਼ਤਿਹਾਰ ਪ੍ਰਕਾਸ਼ਿਤ ਕਰਨ ਦੇ ਲਈ ਪਤੰਜਲੀ ਦੀ ਦਿਵਿਆ ਫਾਰਮੇਸੀ ਦੁਆਰਾ 14 ਜਿਹੜੇ ਉਤਪਾਦ ਬਣਾਏ ਜਾਂਦੇ ਆ, ਉਹਨਾਂ ਦੇ ਲਾਇਸੈਂਸ ਰੱਦ ਕਰ ਦਿੱਤੇ। ਸੋ ਉਸ ਤੋਂ ਬਾਅਦ ਜੇਕਰ ਜਦੋਂ ਆਪਾਂ ਫੋਲੋ ਅਪ ਕਰ ਰਹੇ ਸੀਗੇ ਇਹਨਾਂ ਸਾਰੇ ਮਾਮਲਿਆਂ ਦਾ ਕਿ ਰਾਮਦੇਵ ਨਾਲ ਕੀ ਹੋਇਆ, ਮਸਾਲੇ ਕਿੱਥੇ ਖੜੇ ਨੇ, ਕਿਵੇਂ ਹੋਇਆ, ਤਾਂ ਇੱਕ ਫੋਲੋ ਅਪ ਕਰਦਿਆਂ ਹੋਰ ਅਖਬਾਰਾਂ ਜਦੋਂ ਫਰੋਲੀਆਂ ਗਈਆਂ ਤਾਂ 1 ਮਈ ਨੂੰ ਇੱਕ ਹੋਰ ਖਬਰ ਮਿਲਦੀ ਹੈ। ਮਤਲਬ ਆਪਾਂ ਸੀਰੀਜ਼ ਵਾਈਜ਼ ਚੱਲ ਰਹੇ ਹਾਂ, ਅਪ੍ਰੈਲ ਤੋਂ ਹੁਣ ਮਈ ਮਹੀਨੇ ਦੇ ਵਿੱਚ ਦਾਖਲ ਹੋ ਗਏ ਹਾਂ ਕਿ ਭਾਰਤ ਦੀਆਂ ਉੱਘੀਆਂ ਮਸਾਲਾ ਕੰਪਨੀਆਂ ਐਮਡੀਐਚ ਤੇ ਐਵਰੈਸਟ ਹਾਲ ਹੀ ਦੇ ਵਿੱਚ ਮਿਲਾਵਟ ਦੇ ਵਿਵਾਦਾਂ ਦੇ ਵਿੱਚ ਘਿਰਨ ਤੇ ਨੈਸਲੇ ਇੰਡੀਆ ਤੇ ਬੋਰਨਵੀਟਾ ਦੇ ਵਿੱਚ ਸ਼ੂਗਰ ਦਾ ਪੱਧਰ ਉੱਚਾ ਮਿਲਣ ਤੇ ਜਤਾਈਆਂ ਗਈਆਂ ਚਿੰਤਾਵਾਂ ਦੇ ਵਿਚਾਲੇ ਹੁਣ ਭਾਰਤ ਦੀ ਜਿਹੜੀ FSSAI ਹੈ, ਖੁਰਾਕੀ ਸੁਰੱਖਿਆ ਤੇ ਮਿਆਰਾਂ ਬਾਰੇ ਅਥਾਰਟੀ, ਉਹਨੇ ਪੂਰੇ ਦੇਸ਼ ਦੇ ਵਿੱਚ ਖੁਰਾਕੀ ਸੁਰੱਖਿਆ ਨਿਰੀਖਣ ਨੂੰ ਮਜ਼ਬੂਤ ਕਰਨ ਦੇ ਲਈ ਵਿਆਪਕ ਯੋਜਨਾ ਦਾ ਐਲਾਨ ਉਹਨੂੰ ਕਰਨਾ ਪਿਆ। 19 ਮਈ ਨੂੰ ਇੱਕ ਹੋਰ ਰਿਪੋਰਟ ਛਪੀ ਹੈ, ਬੜੀ ਡਿਟੇਲ ਦੇ ਨਾਲ ਜਾਣਕਾਰੀ ਦਿੱਤੀ ਗਈ ਹੈ ਕਿ ਸੁਪਰੀਮ ਕੋਰਟ ਦੀ ਫਟਕਾਰ ਤੋਂ ਬਾਅਦ ਬਾਬਾ ਰਾਮਦੇਵ ਨੇ, ਬਾਬਾ ਹਾਲਾਂਕਿ ਮੈਂ ਲਫ਼ਜ਼ ਕਹਿਣਾ ਨਹੀਂ ਸੀ ਚਾਹੁੰਦਾ, ਹਾਲ ਹੀ ਦੇ ਵਿੱਚ ਆਪਣੀਆਂ ਕੰਪਨੀਆਂ ਦੇ 14 ਉਤਪਾਦਾਂ ਤੇ ਲੱਗੀ ਪਾਬੰਦੀ ਤਾਂ ਹਟਾ ਲਈ ਹੈ, ਪਰ ਹੁਣ ਪਿਥੌਰਾਗੜ੍ਹ ਉੱਤਰਾਖੰਡ ਦੇ ਚੀਫ ਜੁਡੀਸ਼ੀਅਲ ਮੈਜਿਸਟ੍ਰੇਟ ਨੇ ਸੋਨ ਪਾਪੜੀ ਦੀ ਜਦੋਂ ਗੁਣਵੱਤਾ ਦਾ ਟੈਸਟ ਕੀਤਾ ਗਿਆ ਤੇ ਉਸ ਤੋਂ ਬਾਅਦ ਪਤੰਜਲੀ ਆਯੁਰਵੇਦ ਲਿਮਟਿਡ ਦੇ ਸਹਾਇਕ ਮੈਨੇਜਰ ਸਮੇਤ ਹੋਰ ਲੋਕਾਂ ਨੂੰ 6 ਮਹੀਨਿਆਂ ਦੀ ਕੈਦ ਦੀ ਸਜ਼ਾ ਹੋਈ ਤੇ ਇਹਨਾਂ ਤੇ ਜੁਰਮਾਨਾ ਵੀ ਲਾਇਆ ਗਿਆ। 21 ਮਈ ਦੀ ਇੱਕ ਹੋਰ ਰਿਪੋਰਟ ਧਿਆਨ ਮੰਗਦੀ ਹੈ, ਜਿਹਦੇ ਵਿੱਚ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰਨ ਵਾਲੇ ਇਹਨਾਂ ਗਰੋਹਾਂ, ਗਰੋਹਾਂ ਸ਼ਬਦ ਜਾਣਬੁੱਝ ਕੇ ਵਰਤਿਆ ਗਿਆ ਕਿਉਂਕਿ ਇਹ ਗੱਠਜੋੜ ਹੈ ਭ੍ਰਿਸ਼ਟ ਅਫਸਰਸ਼ਾਹੀ ਦਾ, ਸਿਆਸਤਦਾਨਾਂ ਦਾ। ਭਾਰਤੀ ਮਸਾਲਿਆਂ ਦੇ ਵਿੱਚ ਕਥਿਤ ਤੌਰ ਤੇ ਜ਼ਹਿਰੀਲੇ ਰਸਾਇਣਾਂ ਦੀ ਮਿਲਾਵਟ ਕਰਕੇ ਹਾਲ ਹੀ ਦੇ ਵਿੱਚ ਸਿੰਗਾਪੁਰ, ਹਾਂਗਕਾਂਗ, ਮਾਲਦੀਵ, ਆਸਟ੍ਰੇਲੀਆ ਤੇ ਨੇਪਾਲ ਨੇ ਇਹਨਾਂ ਦੀਆਂ ਦਰਾਮਦਾਂ ਤੇ ਪਾਬੰਦੀ ਲਾਉਣ ਕਰਕੇ ਵੱਡਾ ਅਸਰ ਦੇਖਣ ਨੂੰ ਮਿਲਿਆ। ਜਿਹੜੀ FISS ਹੈ, ਉਹਦੇ ਮੁਤਾਬਕ ਭਾਰਤੀ ਮਸਾਲਿਆਂ ਦੀ ਬਰਾਮਦਾਂ ਦੇ ਵਿੱਚ 40% ਦੀ ਕਮੀ ਹੋ ਸਕਦੀ ਹੈ। ਇਹਦੇ ਵਿੱਚ ਕਹਿੰਦੇ ਕਿ ਇਹਨਾਂ ਮਾਮਲਿਆਂ ਦੇ ਮਸਾਲਿਆਂ ਦੇ ਵਿੱਚ ਇਥੇਨੋਲ ਆਕਸਾਈਡ ਦੀ ਮਾਤਰਾ ਪ੍ਰਵਾਨਿਤ ਹੱਦ ਤੋਂ ਕਈ ਗੁਣਾ ਵੱਧ ਮਿਲੀ ਆ ਤੇ ਉਸ ਤੋਂ ਬਾਅਦ ਕਹਿੰਦੇ ਭਾਰਤ ਹਰ ਸਾਲ 4 ਅਰਬ ਡਾਲਰ ਦੇ ਮਸਾਲੇ ਜਿਹੜੇ ਮੁੱਲ ਦੇ ਉਹ ਬਰਾਮਦ ਕਰਦਾ ਹੈ, ਜਿਸ ਕਰਕੇ ਇਹਨਾਂ ਦੇ ਉਤਪਾਦਕਾਂ, ਖਪਤਕਾਰਾਂ ਤੇ ਬਰਾਮਦਕਾਰਾਂ ਦੇ ਹਿੱਤ ਦਾਅ ਤੇ ਲੱਗੇ ਹੋਏ ਨੇ। ਘਰੋਗੀ ਮਸਾਲਾ ਮੰਡੀ ਦਾ ਜਿਹੜਾ ਭਾਰਤ ਦਾ ਕਾਰੋਬਾਰ ਆ, ਉਹ 10 ਅਰਬ ਡਾਲਰ ਦੇ ਕਰੀਬ ਹੈ। ਇਸ ਦੇ ਹੁੰਦਿਆਂ ਸੁੰਦਿਆਂ ਭਾਰਤੀ ਖਾਦ ਪਦਾਰਥਾਂ ਦੀ ਜਿਹੜੀ ਗੁਣਵੱਤਾ ਹੈ ਤੇ ਸੁਰੱਖਿਆ ਨੂੰ ਲੈ ਕੇ ਵਾਰ-ਵਾਰ ਸਵਾਲ ਉੱਠਦੇ ਨੇ। 2014 ਦੇ ਵਿੱਚ ਵੀ ਕਹਿੰਦੇ ਕੁਝ ਲੋਕਪ੍ਰਿਯ ਬ੍ਰਾਂਡਾਂ ਦੇ ਵਿੱਚ ਸਿੱਕੇ ਦੇ ਅੰਸ਼ ਨਿਕਲੇ ਸਨ। ਮਿਰਚ, ਜੀਰਾ, ਤਰੀ ਮਸਾਲਾ ਤੇ ਗਰਮ ਮਸਾਲੇ ਦੇ ਵਿੱਚ ਰਸਾਇਣਿਕ ਰੰਗ ਦੀ ਵਰਤੋਂ ਕੀਤੇ ਜਾਣ ਦਾ ਖੁਲਾਸਾ ਹੋਇਆ ਸੀ। 2021 ਦੀ ਗੱਲ ਆ, ਜਦੋਂ ਅਮਰੀਕਾ ਦੀ US Food and Drug Administration ਨੇ ਐਮਡੀਐਚ ਕੰਪਨੀ ਦੀਆਂ ਔਸਤਨ 14.5% ਮਸਾਲਿਆਂ ਦੀਆਂ ਖੇਪਾਂ ਦੇ ਵਿੱਚ ਬੈਕਟੀਰੀਆ ਦੀ ਮੌਜੂਦਗੀ ਕਰਕੇ ਇਹ ਖੇਪਾਂ ਵਾਪਸ ਭਿਜਵਾ ਦਿੱਤੀਆਂ ਸੀਗੀਆਂ। ਇਹਨਾਂ ਤੋਂ ਸਾਫ਼ ਪਤਾ ਲੱਗਦਾ ਕਿ ਮਸਾਲੇ ਦੇ ਪਲਾਂਟਾਂ ਦੇ ਵਿੱਚ ਸਾਫ਼ ਸੁਥਰੀ ਸਫਾਈ ਦੀ ਸਹੂਲਤ ਦੇ ਵਿੱਚ ਦਿੱਕਤਾਂ ਨੇ। ਪਿਛਲੇ ਮਹੀਨੇ ਗੁਜਰਾਤ ਦੇ ਖੁਰਾਕ ਤੇ ਡਰੱਗ ਕੰਟਰੋਲ ਅਥਾਰਟੀ ਨੇ 60,000 ਕਿਲੋਗ੍ਰਾਮ ਤੋਂ ਵੀ ਵੱਧ ਮਿਲਾਵਟੀ ਮਸਾਲੇ ਜ਼ਬਤ ਕੀਤੇ ਸਨ, ਜਿਨ੍ਹਾਂ ਦੇ ਵਿੱਚ ਮਿਰਚ ਪਾਊਡਰ, ਹਲਦੀ, ਧਨੀਆ ਪਾਊਡਰ ਤੇ ਅਚਾਰੀ ਮਸਾਲਾ ਸ਼ਾਮਲ ਸਨ। ਇਹਨਾਂ ਦੇ ਵਿੱਚ ਗੈਰ ਖੁਰਾਕੀ ਪਦਾਰਥਾਂ ਦੀ ਮਿਲਾਵਟ ਮਿਲੀ ਹੋਈ ਸੀ। ਇਹ ਹਾਲ ਹੈ। ਜਿਹੜੇ ਲੋਕ ਬੜੇ ਸ਼ੌਕੀਨ ਨੇ ਮਸਾਲਿਆਂ ਦੇ, ਉਹਨਾਂ ਨੂੰ ਪੁੱਛੋ ਜਾ ਕੇ ਕਿ ਗੁਣਵੱਤਾ ਕੀ ਹੈ, ਮਿਆਰ ਕੀ ਹੈ। ਪਰ ਕੌਮਾਂਤਰੀ ਪੱਧਰ ਤੇ ਬੇਇੱਜ਼ਤੀ ਹੋਣ ਦੇ ਬਾਵਜੂਦ, FSSAI ਦੇ ਸਵਾਲਾਂ ਦੇ ਵਿੱਚ ਘਿਰਨ ਦੇ ਬਾਵਜੂਦ, ਲਗਾਤਾਰ ਲਾਇਸੈਂਸ ਰੱਦ ਹੋਣ ਦੇ ਬਾਵਜੂਦ, ਸੁਪਰੀਮ ਕੋਰਟ ਦੇ ਵਿੱਚੋਂ ਝਾੜਾਂ ਪੈਣ ਦੇ ਬਾਵਜੂਦ, ਬੋਰਨਵੀਟਾ, ਨੈਸਲੇ ਦੇ, ਮੈਗੀ ਦੇ ਕੁਝ ਪ੍ਰੋਡਕਟਾਂ ਨੂੰ ਲਗਾਤਾਰ ਉਹਦੇ ਵਿੱਚ ਖਾਮੀਆਂ ਹੋਣ ਦੇ ਬਾਵਜੂਦ ਤੁਸੀਂ ਦੇਖੋ ਕਿ ਭਾਰਤ ਦੇ ਵਿੱਚ ਕਿੰਨੇ ਕੁ ਸੁਧਾਰ ਆਏ ਹੋਣੇ ਆ। ਸੋ ਤੁਸੀਂ ਉੱਥੇ ਤਾਂ ਲੋਕਾਂ ਨੂੰ ਵਿਚਾਰਿਆਂ ਨੂੰ ਮਾੜਾ ਪ੍ਰੋਡਕਟ ਦੇ ਹੀ ਰਹੇ ਹੋ, ਪਰ ਤੁਸੀਂ ਬਾਹਰਲੇ ਮੁਲਕਾਂ ਦੇ ਵਿੱਚ ਵੀ ਚੀਜ਼ ਜਾਰੀ ਰੱਖੀ ਹੈ। ਕਿਸਾਨ ਨੂੰ ਤੁਸੀਂ ਮਿੰਟ 'ਚ ਕਹਿ ਦਿੰਦੇ ਹੋ ਕਿ ਇਹ ਜੀ ਪੈਸਟ ਜ਼ਿਆਦਾ ਪਾਉਂਦਾ ਵਾ, ਇਹ ਜੀ ਆਹ ਜ਼ਿਆਦਾ ਕਰਦਾ। ਹੁਣ ਮਸਾਲਿਆਂ 'ਚ ਆ ਕੇ ਤਾਂ ਨਹੀਂ ਕਿਸਾਨ ਪੈਸਟ ਪਾ ਗਿਆ, ਉਹ ਬੈਕਟੀਰੀਆ ਤਾਂ ਨਹੀਂ ਪਾ ਗਿਆ। ਔਰ ਜਿਹੜੀ ਇੱਕ ਪ੍ਰੋਡਕਸ਼ਨ ਹੈ ਕਿਸਾਨ ਦੀ, ਉਹਨੂੰ ਤੁਸੀਂ ਨਿੰਦ ਰਹੇ ਹੋ, ਇਹ ਜੀ ਕੌਮਾਂਤਰੀ ਪੱਧਰ ਦੇ ਲਾਇਕ ਨਹੀਂ ਹੈ। ਪਰ ਜਿਨ੍ਹਾਂ ਤੋਂ ਤੁਸੀਂ ਕਰੋੜਾਂ ਰੁਪਏ ਦੇ ਲੈ ਕੇ ਲਾਇਸੈਂਸ ਜਾਰੀ ਕੀਤੇ ਹੈ, ਜਿਨ੍ਹਾਂ ਨੂੰ ਤੁਸੀਂ ਜਾਰੀ ਕਰਨਾ ਤੇ ਉਸ ਤੋਂ ਬਾਅਦ ਉਹਨਾਂ ਦੀ ਦੇਖ ਪੜਤਾਲ ਕਰਨੀ ਹੈ, ਤੁਹਾਡੀਆਂ ਹੀ ਏਜੰਸੀਆਂ ਕਰਕੇ, ਤੁਹਾਡੇ ਹੀ ਕੁਝ ਕਾਲੀਆਂ ਭੇਡਾਂ ਕਰਕੇ, ਤੁਹਾਡੇ ਭ੍ਰਿਸ਼ਟ ਤੰਤਰ ਦੀ ਇਕੱਲੀ ਤੁਹਾਡੇ ਦੇਸ਼ ਦੀਆਂ ਅਦਾਲਤਾਂ ਦੇ ਵਿੱਚ ਖਿੱਲੀ ਨਹੀਂ ਉੱਡਦੀ, ਬਲਕਿ ਕੌਮਾਂਤਰੀ ਪੱਧਰ ਤੇ ਵੀ ਉੱਡਦੀ ਹੈ। ਬਹੁਤ ਬਹੁਤ ਧੰਨਵਾਦ।